ਵੱਖ-ਵੱਖ ਤਿੰਨ ਪਿੰਡਾਂ ਤੋਂ ਪਹੁੰਚੇ ਭੈਣੋ ਤੇ ਭਰਾਓ, ਤੁਹਾਡਾ ਸਭ ਦਾ ਸ਼ੁਕਰੀਆ। ਜੀ ਆਇਆਂ ਨੂੰ, ਤੁਸੀਂ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੇ। ਮੇਰੇ ਨਾਲ ਸਾਡੇ ਡਿਪਟੀ ਕਮਿਸ਼ਨਰ ਪਠਾਨਕੋਟ ਅਦਿੱਤਿਆ ਉੱਪਲ ਜੀ, ਜਿਹੜੇ ਲਗਾਤਾਰ ਮੇਰੇ ਨਾਲ, ਸਾਡੀ ਟੀਮ ਦੇ ਨਾਲ ਉਹ ਔਖੀ ਘੜੀ ਦੇ ਵਿੱਚ ਕੰਧੇ ਨਾਲ ਕੰਧਾ ਮਿਲਾ ਕੇ ਰਹੇ ਨੇ, ਔਰ ਸਾਡੇ ਨੌਜਵਾਨ ਐਸਡੀਐਮ ਪਠਾਨਕੋਟ ਰਕੇਸ਼ ਮੀਨਾ ਜੀ, ਇਹ ਵੀ ਪੂਰੀ ਤਨਦੇਹੀ ਦੇ ਨਾਲ ਇਹਨਾਂ ਨੇ ਉਸ ਸਮੇਂ ਦੇ ਵਿੱਚ ਆਪਣਾ ਫਰਜ਼ ਨਿਭਾਇਆ। ਸਾਡੇ ਪੁਲਿਸ ਦੇ ਅਧਿਕਾਰੀ ਸਾਹਿਬਾਨ ਔਰ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੇ ਵਲੰਟੀਅਰ ਆਗੂ ਸਾਥੀ, ਔਰ ਅੱਜ ਦਾ ਇਹ ਸਮਾਗਮ ਮੁੱਖ ਤੌਰ ਤੇ ਜਿਹੜਾ ਪਿਛਲੇ ਦਿਨਾਂ ਦੇ ਅੰਦਰ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੇ ਦਰਦ ਹੰਢਾਇਆ, ਉਸ ਸਮੇਂ ਉਸ ਘੜੀ ਹਰੇਕ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿੱਥੇ ਹੜ੍ਹਾਂ ਦਾ ਪਾਣੀ ਵਹਿਆ, ਉਹਦਾ ਸੇਕ ਲੱਗਿਆ, ਉਹਦਾ ਨੁਕਸਾਨ ਅਸੀਂ ਆਪਣੇ ਸਾਹਮਣੇ ਹੁੰਦਾ ਦੇਖਿਆ। ਕਿਸੇ ਦੀਆਂ ਫਸਲਾਂ ਖਰਾਬ ਹੋਈਆਂ, ਕਿਸੇ ਦੀ ਜ਼ਮੀਨ ਰੁੜ ਗਈ ਹੈ, ਕਿਸੇ ਪਰਿਵਾਰ ਦੇ ਸਾਰੇ ਦੇ ਸਾਰੇ ਪਸ਼ੂ ਰੁੜ ਗਏ। ਉਹ ਤਾਸ ਪਿੰਡ ਦੇ ਅੰਦਰ ਜਿਹਦੇ 4 ਪਸ਼ੂ ਹੋਏ 4 ਰੁੜ ਗਏ, ਜਿਹਦੇ 17 ਹੀ 17 ਰੁੜ ਗਏ। ਕਿਸੇ ਦੇ ਘਰ ਢੱਠੇ ਆ, ਕਿਸੇ ਦੇ ਪਰਿਵਾਰ ਦੇ ਜੀਆਂ ਦਾ ਨੁਕਸਾਨ ਹੋਇਆ। ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੁਕਸਾਨ ਸਾਡੇ ਤੁਹਾਡੇ ਸਭ ਦੇ ਹੋਏ ਆ ਪੰਜਾਬ ਦੇ ਲੋਕਾਂ ਦੇ, ਤਾਂ ਉਸ ਵੇਲੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਨੁਕਸਾਨ ਦੀ ਪਾਈ ਪਾਈ ਹਰੇਕ ਉਸ ਪਰਿਵਾਰ ਤੱਕ ਜਾ ਕੇ ਉਹਦੀ ਨਿਸ਼ਾਨਦੇਹੀ ਕਰਾਂਗੇ, ਉਹਦੀ ਪੈਰਵੀ ਕਰਾਂਗੇ। ਔਰ ਨਾਲ ਉਹਨਾਂ ਨੇ ਇੱਕ ਵੱਡੀ ਗੱਲ ਉਦੋਂ ਕਹੀ ਸੀਗੀ ਕਿ ਦਿਵਾਲੀ ਤੋਂ ਪਹਿਲੇ ਪਹਿਲੇ ਜਿਹੜਾ ਰੋਸ਼ਨੀਆਂ ਦਾ ਤਿਉਹਾਰ ਸਾਡੇ ਭਾਰਤ ਦੀ ਸੰਸਕ੍ਰਿਤੀ ਦੇ ਅੰਦਰ ਬਹੁਤ ਵੱਡਾ ਫੈਸਟੀਵਲ ਹੈ ਦੀਵਾਲੀ, ਕਿ ਅਸੀਂ ਦਿਵਾਲੀ ਤੋਂ ਪਹਿਲੇ ਪਹਿਲੇ ਉਹਨਾਂ ਲੋਕਾਂ ਦੇ ਮਨਾਂ ਨੂੰ ਠੰਡੇ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਜ਼ਖਮਾਂ ਤੇ ਮਲਮ ਪੱਟੀ ਲਾਉਣ ਦਾ ਕੰਮ ਕਰਾਂਗੇ ਜਿਨ੍ਹਾਂ ਦਾ ਵੱਡਾ ਨੁਕਸਾਨ ਇਹਨਾਂ ਹੜ੍ਹਾਂ 'ਚ ਹੋਇਆ। ਬਹੁਤ ਸਾਰੇ ਲੋਕ ਮੈਨੂੰ ਵੀ ਉਦੋਂ ਮਿਲਦੇ ਰਹੇ ਆ, ਅਸੀਂ ਤੁਹਾਡੀ 'ਚ ਰਹੇ ਆ 20-25 ਦਿਨ, ਔਰ ਉਸ ਦਿਨ ਜਦੋਂ 25 ਤਰੀਕ ਨੂੰ ਸਵੇਰ ਸਾਰ ਜਦੋਂ ਤੁਸੀਂ ਟੁੱਟੀ ਆ ਕੋਲੀਆਂ ਅੱਡੇ ਵਾਲੀ, ਉਸ ਤੋਂ 10 ਘੰਟੇ ਪਹਿਲੋਂ ਅਸੀਂ, ਮੈਂ, ਡੀਸੀ ਸਾਹਿਬ ਸਾਰੇ ਉਹ ਗੁੱਜਰਾਂ ਦੇ ਪਰਿਵਾਰ, 30 ਪਰਿਵਾਰ ਜਿਨ੍ਹਾਂ ਨੂੰ ਅਸੀਂ ਕੱਢ ਕੇ ਗਏ ਆ, ਉਹਨਾਂ ਦੇ ਪੱਖੇ ਸੰਦੂਕ ਅਸੀਂ ਆਪ ਲੱਦੇ ਰੇੜਿਆਂ ਤੇ, ਨਹੀਂ ਤੇ ਉਹ 30 ਦੇ 30 ਪਰਿਵਾਰ ਜਿਹੜੇ ਆ ਉਹ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋ ਜਾਂਦੇ। ਇੱਕ ਪਰਿਵਾਰ ਸਾਡੇ ਕੱਢਣ ਤੋਂ ਬਾਵਜੂਦ ਵੀ ਰਾਤ ਨੂੰ ਆ ਗਿਆ ਉੱਥੇ ਬੱਚੇ ਲੈ ਕੇ, ਇੱਕ ਮਾਤਾ, ਉਹ ਤਿੰਨ ਬੱਚੇ ਤੇ ਇੱਕ ਮਾਤਾ ਉਹ ਸਾਡੀ ਗੁਜ਼ਰ ਗਈ ਜਿਹੜੀ ਵਾਪਸ ਆ ਗਏ ਸਨ। ਸੋ ਹੁਣ ਸਾਡੇ ਅਗਲੀ ਡਿਊਟੀ ਹੈ ਕਿ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ, ਪਹਿਲੀ ਕੜੀ ਵਜੋਂ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਸ਼ੁਰੂ ਕੀਤਾ। ਤੇ ਮੈਂ ਪਿਛਲੇ 35-36 ਸਾਲਾਂ ਤੋਂ ਇਸ ਰਾਜਨੀਤਿਕ ਫੀਲਡ ਦੇ ਅੰਦਰ ਸਰਗਰਮੀ ਨਾਲ ਕੰਮ ਕਰ ਰਿਹਾ, ਔਰ ਇਹ ਨਹੀਂ ਕਿ ਮੇਰੀ ਸਰਕਾਰ ਆ, ਮੇਰਾ ਮੁੱਖ ਮੰਤਰੀ ਆ, ਮੈਂ ਤਾਂ ਇਹ ਗੱਲ ਕਹਿ ਰਿਹਾ। ਅਸੀਂ ਉੱਚੀ ਬਾਂਹ ਕਰਕੇ ਕਹਿੰਦੇ ਆ ਕਿ ਪਹਿਲੀ ਸਰਕਾਰ ਆ ਜਿਹਨੇ ਮਹੀਨੇ ਦੇ ਵਿੱਚ ਵਿੱਚ ਲੋਕਾਂ ਨੂੰ ਮੁਆਵਜ਼ਾ ਦੇਣਾ ਸ਼ੁਰੂ ਕੀਤਾ ਪੰਜਾਬ ਦੇ ਅੰਦਰ। ਨਹੀਂ ਤੇ ਮਹੀਨਿਆਂ ਬੱਧੀ ਫਲਾਣੇ ਦਫ਼ਤਰ ਜਾਓ, ਫਲਾਣੇ ਕੋ ਮਿਲੋ, ਲੀਡਰ ਦੀ ਸਿਫਾਰਸ਼ ਪਾਓ, ਤੇ ਬਹੁਤ ਸਾਰੇ ਲੋਕਾਂ ਨਾਲ ਪੱਖਪਾਤ ਹੁੰਦਾ ਸੀਗਾ, ਬੰਦੇ ਦੀ ਪਾਰਟੀ, ਬੰਦੇ ਦਾ ਧੜਾ ਦੇਖ ਕੇ ਮੁਆਵਜ਼ਾ ਮਿਲਦਾ ਸੀ। ਸੋ ਇਹ ਪਾਣੀ ਵਰਗਾ ਨਿੰਬਲਾ ਕੰਮ ਜਿਹੜਾ bhagwant mann ਦੀ ਸਰਕਾਰ ਨੇ ਕੀਤਾ ਵੀ ਜਿਹਦਾ ਨੁਕਸਾਨ ਹੋਇਆ ਉਹ ਸਾਡੇ ਜ਼ਿੰਮੇ ਹੈ। ਔਰ ਅੱਜ ਸ਼ੁਰੂਆਤ ਕੀਤੀ ਹੈ ਹਲਕੇ ਭੋਏ 'ਚ। ਪਰਸੋਂ ਮਾਨਯੋਗ ਮੁੱਖ ਮੰਤਰੀ ਜੀ ਨੇ ਅੰਮ੍ਰਿਤਸਰ ਜ਼ਿਲ੍ਹੇ 'ਚ ਸ਼ੁਰੂਆਤ ਕੀਤੀ ਸੀਗੀ, 570 ਕਰੋੜ ਰੁਪਈਆ ਮੁਆਵਜ਼ਾ ਵੰਡਿਆ, ਪਹਿਲੀ ਕੜੀ ਵਜੋਂ ਦੇ ਰਹੇ ਹਾਂ ਫਸਲਾਂ ਦਾ ਮੁਆਵਜ਼ਾ। ਇਸ ਤੋਂ ਬਾਅਦ ਸ਼ੁਰੂ ਹੋਣਾ ਜਿਹੜੇ ਪਸ਼ੂ ਮਰੇ ਆ ਜਾਂ ਜਿਨ੍ਹਾਂ ਦੇ ਘਰ ਢੱਠੇ ਆ, ਉਹ ਵੀ ਨਾਲ ਦੀ ਨਾਲ ਲਿਸਟਾਂ ਬਣ ਰਹੀਆਂ। ਸੋ ਮੇਰੇ ਵਿਧਾਨ ਸਭਾ ਭੋਏ ਦੇ ਜਾਂ ਪਠਾਨਕੋਟ ਜ਼ਿਲ੍ਹੇ ਦੇ 21 ਪਿੰਡ ਜਿਨ੍ਹਾਂ ਨੂੰ ਦਿਵਾਲੀ ਤੋਂ ਪਹਿਲੇ ਪਹਿਲੇ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਸੀ। ਵੈਸੇ ਤਾਂ ਪਿੰਡ
ਸਰ, 111 ਟੋਟਲ।
111 ਪਿੰਡ ਨੇ ਪੂਰੇ ਜ਼ਿਲ੍ਹੇ 'ਚ, ਜਿਹਦੇ ਵਿੱਚ ਲਗਭਗ 80 ਪਿੰਡ ਜਿਹੜੇ 80 82 ਪਿੰਡ ਮੇਰੇ ਸਾਡੇ ਭੋਆ ਹਲਕੇ ਦੇ ਆ। ਉਹਨਾਂ 80 ਪਿੰਡਾਂ ਦੇ ਵਿੱਚੋਂ 19 ਪਿੰਡਾਂ ਨੂੰ ਮੁਆਵਜ਼ਾ ਰਾਸ਼ੀ ਦੀ ਜਿਹੜੀ ਰਕਮ ਹੈ ਦਿਵਾਲੀ ਤੋਂ ਪਹਿਲੇ ਪਹਿਲੇ ਮਿਲ ਜਾਣੀ ਹੈ। ਯਾਨੀ ਅੱਜ 15, 16, 17, 18, 19, 3-4 ਦਿਨਾਂ ਦੇ ਅੰਦਰ ਅੰਦਰ। ਸੋ ਅੱਜ 31 ਲੱਖ ਰੁਪਈਆ ਜਿਹੜਾ ਤਿੰਨ ਪਿੰਡ ਨੇ ਭੋਪਾਲਪੁਰ, ਨਿਆਲ ਤੇ ਕਾਂਸੀ ਬਾਰਮਾ, 130 ਪਰਿਵਾਰ ਨੇ ਜਿਨ੍ਹਾਂ ਨੂੰ ਇਹ 31 ਲੱਖ ਰੁਪਈਆ ਅੱਜ ਅਸੀਂ ਇਹ ਚੈੱਕ ਦੇਣੇ ਆ। ਔਰ ਆਉਣ ਵਾਲੇ ਦਿਨਾਂ 'ਚ ਚਾਹੇ ਬਮਿਆਲ ਹੈ, ਚਾਹੇ ਢਿੰਡਾ, ਚਾਹੇ ਤਾਸ ਹੈ, ਮਾਖਨਪੁਰ ਹੈ, ਕੱਲੇ ਕੱਲੇ ਪਿੰਡ 80 ਪਿੰਡ ਨੇ ਜਿਨ੍ਹਾਂ ਨੂੰ ਮੁਆਵਜ਼ਾ ਸਰਕਾਰ ਵੱਲੋਂ ਬਣਦਾ ਜਿਹੜਾ ਦੇਣਾ। ਤੇ ਤੁਹਾਨੂੰ ਚੇਤੇ ਹੋਣਾ ਕਿ ਵਿਧਾਨ ਸਭਾ ਦਾ 2 ਦਿਨ ਦਾ ਸੈਸ਼ਨ ਬੁਲਾਇਆ ਚੰਡੀਗੜ੍ਹ, ਸਿਰਫ ਹੜ੍ਹਾਂ ਦੇ ਜਿਹੜੇ ਨੁਕਸਾਨ ਦੀ ਭਰਪਾਈ ਦੇ ਮਾਪਦੰਡ ਸਨ ਉਹਨਾਂ ਨੂੰ ਬਦਲਣ ਦੇ ਲਈ। ਮਿਸਾਲ ਦੀ ਤੌਰ ਤੇ ਪਹਿਲੋਂ 6800 ਰੁਪਈਆ ਮਿਲਦਾ ਜਿਹਦਾ ਘਰ ਢੱਠਿਆ ਹੁੰਦਾ ਸੀਗਾ, ਹੁਣ ਉਹ ਬਦਲ ਕੇ 40,000, ਜਿਹੜਾ ਅੱਧਾ, ਜਿਹੜਾ ਪੂਰਾ ਢੱਠਿਆ ਘਰ ਉਹਨੂੰ 1,60,000 ਰੁਪਈਆ, ਤੇ ਪਹਿਲੋਂ ਥੋੜੇ ਮਿਲਦੇ ਸਨ। ਇਸੇ ਤਰ੍ਹਾਂ ਫਸਲ ਦਾ ਮੁਆਵਜ਼ਾ ਵੀ ਪਹਿਲੋਂ 15,000 ਮਿਲਦਾ ਸੀ, ਉਹ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਸਪੈਸ਼ਲ ਤੇ 20,000 ਕੀਤਾ। ਪੂਰੇ ਭਾਰਤ ਦੇ ਅੰਦਰ ਸਭ ਤੋਂ ਜ਼ਿਆਦਾ ਮੁਆਵਜ਼ਾ ਰਾਸ਼ੀ ਜਿਹੜੀ ਹੈ ਪੰਜਾਬ 'ਚ ਤੁਹਾਡੀ ਸਰਕਾਰ ਨੇ ਕੀਤੀ ਆ, ਸਪੈਸ਼ਲ ਵਿਧਾਨ ਸਭਾ ਦਾ ਇਜਲਾਸ ਸੱਦ ਕੇ। ਸੋ ਤੁਸੀਂ ਸਾਰੇ ਆਏ, ਇਹ ਨੁਕਸਾਨ ਤੁਹਾਡਾ ਸਾਡਾ ਸਭ ਦਾ ਸਾਂਝਾ। ਸੋ ਅਸੀਂ ਇਕੱਲੇ ਇਕੱਲੇ ਨੂੰ ਇੱਥੇ ਬੁਲਾਵਾਂਗੇ, ਚੈੱਕ ਤੁਹਾਨੂੰ ਅਸੀਂ ਹੁਣ ਸਪੁਰਦ ਕਰਨੇ ਆ। ਔਰ ਇਹ ਤੁਸੀਂ ਜਾ ਕੇ ਬੈਂਕ 'ਚ, ਜਿਹੜੀ ਵੀ ਬੈਂਕ 'ਚ ਤੁਹਾਡਾ ਖਾਤਾ, ਉੱਥੇ ਤੁਸੀਂ ਇਹ ਹਾਂਜੀ
DBT, ਡਾਇਰੈਕਟ DBT करेंगे ਸਰ।
ਡਾਇਰੈਕਟ ਆ ਜਾਣੇ, ਇਹ ਪੈਸੇ ਡਾਇਰੈਕਟ ਤੁਹਾਡੇ ਖਾਤੇ 'ਚ ਆ ਜਾਣੇ ਆ। ਸੋ ਕਿਸੇ ਤਰ੍ਹਾਂ ਦਾ ਕੋਈ ਝੰਜਟ ਨਹੀਂ, ਕਿਸੇ ਤਰ੍ਹਾਂ ਦਾ ਕੋਈ ਮਤਲਬ ਉਹ ਫਾਰਮੈਲਿਟੀ ਨਹੀਂ ਹੈ। ਸੋ ਮੈਂ ਮੁਬਾਰਕਾਂ ਤੇ ਕੀ ਦੇਣੀਆਂ, ਮੇਰਾ ਜੀ ਨਹੀਂ ਕਰਦਾ। ਭਾਵੇਂ ਅਸੀਂ ਅੱਜ ਚੈੱਕ ਲੈ ਰਹੇ ਹਾਂ, ਪਰ ਉਹ ਸਾਡੇ ਸਾਹਮਣੇ ਸਾਡੀਆਂ ਰੁੜੀਆਂ ਫਸਲਾਂ, ਸਾਡੇ ਉਹ ਚਾਅ, ਸਾਡੇ ਸੁਪਨੇ ਜਿਹੜੇ ਆ, ਪਰ ਕੋਈ ਗੱਲ ਨਹੀਂ, ਅਸੀਂ ਪੰਜਾਬ ਦੇ ਲੋਕ ਆ। ਅਸੀਂ ਕਈ ਵਾਰ ਇਹ ਸੱਲਾਂ ਨੂੰ ਝੱਲਿਆ, ਕਈ ਵਾਰ ਹਮਲਿਆਂ ਨੂੰ ਅਸੀਂ ਆਪਣੇ ਪਿੰਡੇ ਤੇ ਹੰਢਾਇਆ, ਪਰ ਇਹ ਬਾਬੇ ਨਾਨਕ ਦੀ ਧਰਤੀ, ਇਹ ਭਗਤ ਸਿੰਘ ਦੀ ਧਰਤੀ, ਕਰਤਾਰ ਸਿੰਘ ਸਰਾਭੇ ਦੀ ਧਰਤੀ, ਇੱਥੋਂ ਦੇ ਲੋਕ ਜਿੰਨੀ ਵਾਰੀ ਡਿੱਗੇ ਆ ਉਹ ਤੋਂ ਦੁੱਗਣੀ ਤਾਕਤ ਨਾਲ ਉੱਠ ਕੇ ਇਹਨਾਂ ਨੇ ਆਪਣੀਆਂ ਜਿਹੜੀਆਂ ਨੇ ਉਹ ਸਥਾਪਿਤ ਕੀਤਾ ਆਪਣੇ ਆਪ ਨੂੰ। ਸੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਭ ਨੂੰ ਦੀਵਾਲੀ ਦੀਆਂ ਮੁਬਾਰਕਾਂ ਵੀ। ਇਹਨਾਂ ਹਾਲਤਾਂ ਦੇ ਅੰਦਰ ਵੀ ਅਸੀਂ ਉਹ ਜਿਹੜੇ ਰੋਸ਼ਨੀ ਦੇ ਦੀਵੇ ਆ ਉਹ ਜਗਦੇ ਰੱਖਣੇ ਆ, ਉਹਨਾਂ ਨੂੰ ਪਰੰਪਰਾਵਾਂ ਨੂੰ ਆਪਣੇ ਜਿਹੜਾ ਉਹ ਰੋਹ ਰੀਤਾਂ 'ਚ ਸ਼ਾਮਲ ਕਰਦੇ ਹੋਏ ਅਸੀਂ ਉਹਨੂੰ ਵੀ ਸੈਲੀਬ੍ਰੇਟ ਕਰਨਾ। ਸੋ ਮੈਂ ਤੁਹਾਡਾ ਸਭ ਦਾ ਸ਼ੁਕਰੀਆ ਅਦਾ ਕਰਦਾ, ਤੁਸੀਂ ਸਾਰੇ ਆਏ ਔਰ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਸਾਰਿਆਂ ਦੇ ਚੱਲ ਜਾਣੇ ਆ। ਸੋ ਬਾਕੀ ਜਿਹੜੇ ਰਹਿੰਦੇ ਪਿੰਡ ਨੇ ਉਹ ਕੱਲ ਪਰਸੋਂ ਚੌਥ 3-4 ਦਿਨ ਹੁਣ ਇਹਨਾਂ ਕੰਮਾਂ 'ਚ ਅਸੀਂ ਮਤਲਬ ਜਿਹੜੇ ਆ ਉਹ ਲਾਣੇ ਆ। ਸੋ ਮੈਨੂੰ ਖੁਸ਼ੀ ਆ 100 ਕਰੋੜ ਰੁਪਈਆ ਸਾਡੇ ਹਲਕੇ ਨੂੰ, 100 ਕਰੋੜ ਰੁਪਈਆ ਜ਼ਿਲ੍ਹੇ ਨੂੰ, ਜਿਹੜੀ ਬਿਜਲੀ ਦੀ ਸਪਲਾਈ ਹੈ, ਤੁਹਾਡੇ ਘਰਾਂ 'ਚ ਬਿਜਲੀ ਆਂਦੀ ਹੈ ਜਿਹਦੇ, ਉਸ ਨੂੰ ਹੋਰ ਸੁਚਾਰੂ ਕਰਨ ਦੇ ਲਈ 100 ਕਰੋੜ ਰੁਪਈਆ ਸਾਡੀ ਸਰਕਾਰ ਨੇ ਪਠਾਨਕੋਟ ਜ਼ਿਲ੍ਹੇ ਨੂੰ ਭੇਜਿਆ ਵੀ ਤਾਰਾਂ ਬਦਲੋ, ਖੰਭੇ ਬਦਲੋ, ਇਹਨੂੰ ਵੀ ਉਹ ਪੁਰਾਣਾ ਮਤਲਬ ਨਹੀਂ ਰਹਿਣ ਦੇਣਾ ਆਪਾਂ। ਘਰਾਂ ਤੋਂ ਤਾਰਾਂ ਲੰਘਦੀਆਂ, ਕਈ ਕੁਝ ਘਟਨਾਵਾਂ ਵਾਪਰਦੀਆਂ। ਤੇ 30 ਜਿਹੜੇ ਆ ਉਹ ਸਟੇਡੀਅਮ ਜਿਹੜੇ ਸਾਡੇ ਹਲਕੇ ਨੂੰ ਆ ਭੋਏ ਨੂੰ ਇਕੱਲੇ, ਤੇ 9 ਕਰੋੜ ਰੁਪਈਆ, 9 ਕਰੋੜ ਰੁਪਈਆ ਉਹ ਵੀ ਆ ਗਿਆ ਤੁਹਾਡੇ ਹਲਕੇ ਨੂੰ। 30 ਸਟੇਡੀਅਮ ਬਣਨੇ ਆ ਮੁੰਡਿਆਂ ਦੇ ਬੱਚਿਆਂ ਦੇ ਖੇਡਣ ਦੇ ਲਈ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਘਾਟ ਨਹੀਂ ਆ। ਸੋ ਮੈਂ ਸਾਰੇ ਹੀ ਇਹ ਸੱਜੇ ਖੱਬੇ ਜਿੰਨੇ ਵੀ ਮੇਰੇ ਖੜੇ ਆ ਸਾਡੇ ਸਰਪੰਚ, ਨੌਜਵਾਨ ਲੀਡਰ, ਕੱਲੇ ਕੱਲੇ ਦਾ ਨਾਂ ਲਵਾਂਗਾ ਤੇ ਜ਼ਿਆਦਾ ਜਣੇ ਆ, ਟਾਈਮ ਲੱਗਣਾ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਉਹਨਾਂ ਦਿਨਾਂ ਦੇ ਅੰਦਰ ਬਹੁਤ ਸ਼ਾਨਦਾਰ ਕੰਮ ਕੀਤਾ। ਚਾਹੇ ਉਹ ਕੋਹਲੀਆਂ ਜਿਹੜਾ ਉਹ ਤੁਸੀਂ ਬੰਨਣ ਦਾ ਸਵਾਲ ਹੋਵੇ, ਮਤਲਬ 2.5-3 ਦਿਨਾਂ ਦੇ ਅੰਦਰ ਅੰਦਰ ਰਾਵੀ ਨੂੰ ਚੈਲੰਜ ਕਰਕੇ ਰਾਵੀ ਦਾ ਰੁੱਖ ਮੋੜਿਆ। ਤੁਸੀਂ ਅੱਜ ਦੇਖੋ ਤੁਸੀਂ ਸ਼ਾਨਦਾਰ ਉਹ ਬਣੀ ਆ। ਸੋ ਜਿੱਥੇ ਲੋਕ ਇਕੱਠੇ ਹੋ ਕੇ ਪੈ ਜਾਣ, ਜਿੱਥੇ ਲੋਕਾਂ ਦਾ ਮਨ ਬਣ ਜਾਵੇ। ਔਰ ਮੈਨੂੰ ਚੇਤੇ ਆ ਵੀ ਉਸ ਵੇਲੇ ਸਾਡੀਆਂ ਭੈਣਾਂ ਵੀ ਸਾਡੀ ਕਾਲ ਦੇ ਉੱਤੇ ਆ ਕੇ ਉੱਥੇ ਕਈ ਫੜ ਕੇ ਤੇ ਭਰਦੀਆਂ ਸੀਗੀਆਂ ਉਹ ਜਿਹੜੇ ਆ ਬੋਰੇ। ਸੋ ਮਤਲਬ ਲੋਕਾਂ ਨੇ ਬਹੁਤ ਵੱਡਾ ਜਿਹੜਾ ਉਹ ਏਕਤਾ ਦਾ ਜਿਹੜਾ ਉੱਥੇ ਸੇਵਾ ਦਾ ਮਤਲਬ ਰੋਲ ਅਦਾ ਕੀਤਾ। ਤੁਹਾਡਾ ਵੀ ਸਭ ਦਾ ਸ਼ੁਕਰੀਆ। ਔਰ ਇਸ ਮੰਚ ਤੋਂ ਜਿੰਨੇ ਵੀ ਲੋਕ ਸੁਣ ਰਹੇ ਹੋਣਗੇ ਸਾਨੂੰ, ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਚਾਹੇ ਉਹ ਹੈਲੀਕਾਪਟਰ ਦੀਆਂ ਸੇਵਾਵਾਂ ਸਾਨੂੰ ਦਿੱਤੀਆਂ ਆਰਮੀ ਨੇ, ਏਅਰ ਫੋਰਸ ਨੇ ਦਿੱਤੀਆਂ, ਚਾਹੇ ਜਿਹੜੇ ਉਹ ਐਨਡੀਆਰਐਫ ਵਾਲੇ ਨੌਜਵਾਨ ਜਿਹੜੇ ਸੀਗੇ ਜਿਨ੍ਹਾਂ ਨੇ ਮਤਲਬ ਮਗਦੇ ਪਾਣੀ ਦੇ ਅੰਦਰ, ਇੰਨੇ ਡੂੰਘੇ ਪਾਣੀ ਦੇ ਵਿੱਚ ਉਹ ਆਪਣੀਆਂ ਜਿਹੜੀਆਂ ਬੇੜੀਆਂ ਬੋਟ ਚਲਾ ਕੇ ਲੋਕਾਂ ਨੂੰ ਰੈਸਕਿਊ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਕੁਦਰਤ ਤੋਂ ਅਸੀਂ ਅਪੇਖਸ਼ਾ ਕਰਦੇ ਹਾਂ ਕਿ ਉਹ ਪੰਜਾਬ ਦੇ ਉੱਤੇ ਆਪਣਾ ਕਿਰਪਾ ਰੱਖੇ। ਸੋ ਤੁਸੀਂ ਸਾਰੇ ਆਏ ਅੱਜ ਔਰ ਮੈਨੂੰ ਵੀ ਇਸ ਪਲ ਦੇ ਵਿੱਚ ਸ਼ਾਮਲ ਹੋ ਕੇ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਬਹੁਤ ਜਲਦੀ ਇੱਕ ਮਹੀਨੇ ਦੇ ਅੰਦਰ ਅੰਦਰ ਕਿਸੇ ਸਰਕਾਰ ਨੇ ਮੁਆਵਜ਼ਾ ਜਿਹੜਾ ਵੰਡਣਾ ਸ਼ੁਰੂ ਕੀਤਾ। ਜਿਹੜੇ ਰਹਿੰਦੇ ਨੇ ਬਾਕੀ ਪਿੰਡ 80 82 ਪਿੰਡ, ਸਵੇਰ ਤੋਂ ਅਸੀਂ ਉਹਨਾਂ ਨੂੰ ਵੰਡਣਾ ਸ਼ੁਰੂ ਕਰ ਦੇਣਾ। ਸੋ ਮੈਂ ਮਾਨ ਸਾਹਿਬ ਵੱਲੋਂ ਤੁਹਾਨੂੰ ਮੁਬਾਰਕਾਂ ਵੀ ਦਿੰਦਾ, ਆਪਣੇ ਵੱਲੋਂ ਵੀ, ਤੇ ਉਮੀਦ ਕਰਦਾ ਕਿ ਅਸੀਂ ਸਾਰੇ ਜਣੇ ਰਲ ਕੇ ਆਉਣ ਵਾਲੇ ਦਿਨਾਂ 'ਚ ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਦੂਜੇ ਦੀ ਤਰੱਕੀ ਲਈ ਕੰਮ ਕਰਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਇਹ ਸਨ ਮਾਨਯੋਗ ਕੈਬਨਿਟ ਮੰਤਰੀ punjab ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਨੇ ਦੱਸਿਆ ਕਿ ਪਿਛਲੇ ਦਿਨਾਂ ਦੇ ਦੌਰਾਨ ਅਸੀਂ ਕਿਸ ਤਰ੍ਹਾਂ ਇੱਕ ਸੰਤਾਪ ਦੇ ਵਿੱਚੋਂ ਨਿਕਲ ਕੇ,
Sir, ਹੁਣ ਬਸ ਇਹ ਕਹਿਣਗੇ ਸਰ, ਡਿਸਟ੍ਰੀਬਿਊਸ਼ਨ ਕਰ ਦਿੰਦੇ ਆ ਸਰ ਇੱਕ ਇੱਕ ਕਰਕੇ।
ਇੱਥੇ ਰੱਖ ਦਿਓ, ਕੋਈ ਗੱਲ।
ਇੱਕ ਸੰਤਾਪ ਝੱਲ ਕੇ, ਹੜ੍ਹਾਂ ਦੀ ਮਾਰ ਝੱਲ ਕੇ, ਉਹਨਾਂ ਵਿੱਚ ਸਾਰਿਆਂ ਨੇ ਆਪਣਾ ਸਹਿਯੋਗ ਦਿੱਤਾ ਤੇ ਅਸੀਂ ਇਹਨਾਂ ਹਾਲਾਤਾਂ ਵਿੱਚ ਪਹੁੰਚੇ ਕਿ ਅੱਜ ਫਿਰ ਅਸੀਂ ਸੰਭਲਣ ਯੋਗ ਹਾਂ। ਔਰ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕਿ ਨਾਲ ਦੀ ਨਾਲ ਮੁਆਵਜ਼ਾ, ਜਿਵੇਂ ਹੀ ਹੜ੍ਹਾਂ ਦੀ ਮਾਰ ਦੇ ਹੇਠਾਂ ਨਿਕਲੇ ਉਸ ਟਾਈਮ ਤੋਂ ਹੀ ਗਿਰਦਾਵਰੀਆਂ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ ਅਤੇ ਉਸ ਅਧੀਨ ਹੀ ਜਿਹੜੇ ਅੱਜ ਦਾ ਸਮਾਰੋਹ, ਫਸਟ ਸਮਾਰੋਹ ਜਿਹੜਾ ਹੈ, ਆਉਣ ਵਾਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਮੁਆਵਜ਼ੇ ਦੀ ਵੰਡ ਕੀਤੀ ਜਾਏਗੀ। ਸੋ ਸਭ ਤੋਂ ਪਹਿਲਾਂ ਮੈਂ ਕਾਸ਼ਮੀ ਬਾੜਮਾ ਦੇ ਲਾਭਪਾਤਰੀਆਂ ਦਾ ਨਾਮ ਲਵਾਂਗਾ। ਜਿਨ੍ਹਾਂ ਦਾ ਨਾਮ ਬੋਲਿਆ ਜਾਏਗਾ ਉਹ ਮੰਚ ਦੇ ਉੱਤੇ ਆਉਣਗੇ ਜੀ, ਉਹਨਾਂ ਨੂੰ ਸੈਂਕਸ਼ਨ ਲੈਟਰ ਦਿੱਤਾ ਜਾਏਗਾ। ਅਭੀ ਸ਼ਰਮਾ ਜੀ ਪੁੱਤਰ ਛੱਜੂ ਰਾਮ ਜੀ, ਕਾਸ਼ੀ ਬਾੜਮਾ ਤੋਂ ਅਭੀ ਸ਼ਰਮਾ ਜੀ ਪੁੱਤਰ ਛੱਜੂ ਰਾਮ ਜੀ। ਦੇਵਦੱਤ ਪੁੱਤਰ ਸੰਤ ਰਾਮ ਜੀ, ਦੇਵਰਾਜ ਪੁੱਤਰ ਗਿਰਧਾਰੀ ਲਾਲ ਜੀ, ਧਰਮਪਾਲ ਪੁੱਤਰ ਹਰੀਦਾਸ ਜੀ, ਨਥੂ ਰਾਮ ਪੁੱਤਰ ਬੁਆ ਦਿੱਤਾ ਜੀ, ਸ਼੍ਰੀਮਤੀ ਬਚਨੀ ਦੇਵੀ ਪੁੱਤਰੀ ਹੰਸਰਾਜ ਜੀ, ਬਲਦੇਵ ਰਾਜ ਸੰਤਰਾਮ ਜੀ, ਮੁਕੁਲ ਸ਼ਰਮਾ ਪੁੱਤਰ ਪ੍ਰਵੀਨ ਕੁਮਾਰ ਜੀ, ਯਸ਼ਪਾਲ ਪੁੱਤਰ ਜਗਦੀਸ਼ ਚੰਦ ਜੀ, ਰੰਜਨਾ ਦੇਵੀ ਪਤਨੀ ਸਰਵਣ ਕੁਮਾਰ ਜੀ, ਰੇਨੂ ਬਾਲਾ ਪਤਨੀ ਪ੍ਰਵੀਨ ਕੁਮਾਰ ਜੀ। ਮੈਂ ਜਿਨ੍ਹਾਂ ਦੇ ਨਾਮ ਲਈ ਜਾਣਾ ਮੰਚ ਤੇ ਆਈ ਜਾਣ ਜੀ। ਵਜੀਰ ਸਿੰਘ ਪੁੱਤਰ ਧਿਆਨ ਸਿੰਘ ਜੀ, ਵਿਪਨ ਕੁਮਾਰ ਪੁੱਤਰ ਹਰੀਕਿਸ਼ਨ ਜੀ, ਸੁਭਾਸ਼ ਚੰਦਰ ਪੁੱਤਰ ਰਤਨ ਚੰਦ ਜੀ, ਹਰੀਕਿਸ਼ਨ ਪੁੱਤਰ ਬੁਆ ਦਿੱਤਾ ਜੀ, ਰੰਜਨਾ ਦੇਵੀ ਪਤਨੀ ਸਰਵਨ ਕੁਮਾਰ ਜੀ। ਗੋਪਾਲਪੁਰ ਦੀ ਨਹੀਂ, ਹੁਣ ਬੋਲਣੀ ਹੁਣ ਮੈਂ ਜੀ। ਸੁਭਾਸ਼ ਚੰਦਰ ਪੁੱਤਰ ਰਤਨ ਚੰਦ ਜੀ, ਹਰੀਕਿਸ਼ਨ ਪੁੱਤਰ ਬੁਆ ਦਿੱਤਾ ਜੀ। ਹੁਣ ਭੋਪਾਲਪੁਰ ਦੇ ਪਿੰਡ ਦੇ ਵਾਸੀ ਜੀ ਅਰਜਨ ਸਿੰਘ ਸਨ of Gian Singh ji, Avtar Singh son of Gurdev Singh ji, Om Prakash son of Lalji Das. Sarpanch Sahib, ਇਹ ਚੇਅਰ ਥੋੜਾ ਇੱਧਰ ਕਰ ਲਿਓ, ਰਸਤਾ ਬਣ ਜਾਊਗਾ ਨਾ, ਰਸਤਾ ਨਹੀਂ ਹੈਗਾ ਵਿੱਚ, ਥੋੜਾ ਜਿਹਾ ਅੱਗੇ ਆ ਜਾਓ ਤੁਸੀਂ ਨਾ, ਇੱਧਰ ਲਗਾ ਲਓ ਚੇਅਰ ਜਰਾ। ਹਾਂਜੀ। ਓਮ ਪ੍ਰਕਾਸ਼ ਲਾਲਜੀ ਦਾਸ ਜੀ, ਕਮਲ ਸਿੰਘ ਸਨ of Gian Singh ji, Gurdeep Singh son of Channan Singh ji, Kamal Singh ji,
Avtar Singh,
ਹਾਂ ਲੈ ਲਓ, ਲੈ ਲਓ।
ਅਵਤਾਰ ਸਿੰਘ son of Gurdev.
ਨਾਲ ਨਾਲ ਹੀ ਰੱਬ ਮੇਰੇ ਜਰ ਪਤਾ ਲੱਗਦਾ ਰਹੇਗਾ। Kamal Singh son of Gian Singh, Gurdeep Singh son of Chanan Singh ji, Gurnam Singh son of Ravel Singh ji,
ਨਹੀਂ, ਇਹ ਦੋ ਬੰਦੇ ਨਹੀਂ ਆਏ।
Joginder Singh son of Major Singh,
ਨਹੀਂ ਨਹੀਂ, ਸੁਣੋ ਸੁਣੋ, ਜਿਹੜੇ ਨਹੀਂ ਆਏ ਉਹਨਾਂ ਨੂੰ ਦੇ ਦਿਓ ਨਾ, ਤੁਸੀਂ ਦੇ ਦਿਓ।
Joginder Singh son of Major Singh ji, Tara Singh son of Gian Singh ji, Nek Singh son of Major Singh, Nirmala Devi ਪਤਨੀ ਗੁਰਦੀਪ ਸਿੰਘ ਜੀ, ਗੁਰਦੇਵ ਸਿੰਘ ਜੀ, ਨਿਰਮਲਾ ਦੇਵੀ ਪਤਨੀ ਗੁਰਦੇਵ ਸਿੰਘ, Nishan Singh son of Ravel Singh ji, Prabhat Singh son of Bua Ram ji, Prabhat Singh son of Bua Ram ji, Prem Singh son of Major Singh ji, Pravesh Kumari wife of Mahinderpal, Priyanka Devi wife of Avtar Singh, Pritam Chand son of Avtar Ram ji, Bachittar Singh son of Gurdeep Singh ji, Balwinder Singh son of Jodh Singh ji, Bishandas son of Anant Ram ji, Makhan Singh son of Surjan Singh ji, Mahinderpal son of Mulkh Raj ji, Jodh Singh son of Gian Singh ji, Rajinder Singh son of Kamal Singh ji, Ranjit Kaur wife of Satnam Singh ji, Ramesh Singh son of Babu Ram ji, Ravi Singh son of Kewal Singh ji, Ramkrishan son of Anant Ram ji, Sukhdev Singh son of Gurdeep Singh ji, Ravi Singh son of Kamal Singh ji, Ramkrishan son of Anant Ram ji, Sukhdev Singh son of Gurdeep Singh ji, Satnam Singh son of Channan Singh ji, Sarjeevan Singh son of Gurdev Singh ji, Sarnam Singh son of Prem Singh ji, Suresh Kumar son of Thudu Ram ji, Sohan Singh son of Gian Singh ji, Sarthak son of Bhupinder Singh ji, ਪਿੰਡ ਨਿਆਲ ਦੇ ਨਿਵਾਸੀ। Ajay Singh ji son of Baldev Singh ji, Ajit Singh son of Mehar Singh ji. Aniyal ਸ਼ੁਰੂ ਹੋ ਗਿਆ। Ajay Singh son of Baldev Singh ji, Ajit Singh son of Mehar Singh ji, Kuldeep son of Mehar Singh ji, Kewal Singh son of Rumal Singh ji, Gandharv Singh son of Khushhalo, Gobind Singh son of Karan Singh ji, Gaurav Singh son of Balkar Singh ji, Gulshan Singh son of Kuldeep Singh ji, Janak Singh son of Rumal Singh ji, Jarnail Singh son of Bachan Singh ji,
Group photo ਬਾਰੇ ਜ਼ਰੂਰ ਜਾਣ ਨਾ, ਗਰੁੱਪ ਫੋਟੋ ਕਰਾਉਂਦਾ।
Jarnail Singh son of Bachan Singh ji, Jarnail Singh son of Rumal Singh ji, Janveer Singh son of Rumal Singh ji, Jaspal Singh son of Shankar Singh ji, Dilawar Singh son of Raghbir Singh ji, Dalip Singh son of Mehar Singh ji. ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਨੇ ਵੀ ਆਫਰ ਲੈਟਰ ਲੈ ਕੇ ਜਾਣਾ ਨਹੀਂ ਹੈ, ਇੱਕ ਗਰੁੱਪ ਫੋਟੋ ਕਰਵਾਉਣੀ ਹੈ, ਸੋ ਕਿਰਪਾ ਕਰਕੇ ਸਾਰੇ ਆਪਣੀ ਅਜੇ ਹਾਜ਼ਰੀ ਬਰਕਰਾਰ ਰੱਖਿਓ। Narinder Singh son of Jaimal Singh ji, Neeraj Singh son of Kartar Singh ji, Neeraj Gupta son of Narottam Chand ji, Pradeep Singh son of Jagdev Singh ji, Balvir Singh son of Puran Singh ji, Badal Singh son of Raghbir Singh ji, Randeep Singh son of Baldev Singh ji, Raman Singh son of Hajar Singh ji, Rajkumari ਪਤਨੀ Ramesh Kumar, Lal Singh son of Hari Singh ji.
Neeraj Gupta Narottam Chand ji, Pradeep Singh son of Jagdev Singh, Balvir Singh son of Puran Singh, Badal Singh son of Raghbir Singh, Randeep Singh son of Baldev Singh ji, Raman Singh son of Hajar Singh ji, Rajkumari ਪਤਨੀ ਰਮੇਸ਼ ਕੁਮਾਰ ਜੀ, Lal Singh son of Hari Singh ji, Vishal Singh son of Angrez Singh ji, Sukhdev Singh son of Shankar Singh ji, Subhash Singh son of Kaku ji, Shamsher Singh son of Ramal Singh ji, Surinder Singh son of Mahinder Singh ji, Uttam Singh son of Khushal Singh ji, Shamsher Singh son of Ramal Singh ji, Surinder Singh son of Mahinder Singh ji, Uttam Singh son of Khushal Singh ji, Kartar Singh son of Bhuri Singh ji, Karnail Singh son of Sardar Singh ji, Devi Singh son of Mukhtiar Singh ji, Jot Singh son of Mukhtiar Singh ji, Gopal Singh son of Ramesh Singh ji, Sunit Singh son of Omkar Singh ji, Shamsher Singh son of Shivlal ji.
ਦੂਸਰੇ ਪਾਸੇ ਪਿਆ।
ਗੱਲ ਸਮਾਪਤ ਹੈ।
ਹਾਂਜੀ, ਕੀ ਨਾਮ ਹੈ? ਕਰਤਾਰ ਸਿੰਘ, ਕਰਤਾਰ ਸਿੰਘ ਪੂਰੀ ਸਿੰਘ।
ਕਿਸ਼ੋਰੀ ਲਾਲ ਦਾ ਕੋਈ ਨਹੀਂ ਹੈ।
ਹਾਂਜੀ, ਕਰਨੈਲ ਸਿੰਘ ਜੀ, ਕਰਨੈਲ ਸਿੰਘ, ਸਰਦਾਰ ਸਿੰਘ।
ਸਰ, ਬਲਕਾਰ ਦਾ ਨਾਂ ਨਹੀਂ ਬੋਲਿਆ ਹਨਿਆਲ ਦਾ।
ਹਾਂਜੀ,
ਬਲਕਾਰ ਸਿੰਘ ਦਾ ਨਾਂ ਨਹੀਂ ਬੋਲਿਆ।
ਕਿਹੜੀ ਜਗ੍ਹਾ ਤੋਂ?
ਹਨਿਆਲ ਦਾ।
ਮੈਂ ਤਾਂ ਸਾਰੇ ਨਾਮ ਬੋਲ ਦਿੱਤੇ ਆ।
ਸ਼ੇਰ ਸਿੰਘ ਸ਼ਿਵਲਾਲ।
ਬਲਕਾਰ ਸਿੰਘ,
ਬਲਕਾਰ ਸਿੰਘ ਸਨ of Badan Singh.
ਜੋਤ ਸਿੰਘ।
Balkar Singh son of Badan Singh.
Sunit Singh ਨਾਮ।
Balkar Singh son of Badan Singh.
Sunit Singh ਨਾਮ ਬੋਲ ਰਹੇ ਤੋਰੀ।
ਸੁਨੀਤ ਸਿੰਘ ਜੀ son of Omkar Singh ji. ਨਹੀਂ ਜੀ, ਬਸ ਇਹੋ ਹੀ ਹੈ ਲਿਸਟ ਮੇਰੇ ਕੋਲ।
ਸਾਡੇ ਦੇਖੋ।
ਕਿਹੜੀ?